ਹਾਂਜੀ, ਹਾਜ਼ਰ ਹੋਈ ਅੱਜ ਰਾਣੀ ਤੁਹਾਡੇ ਰਾਣੀ ਦੇ ਚੈਨਲ ਦੇ ਵਿੱਚ। ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਵਾਂਗੇ, ਨਵੀਂ ਲੈ ਕੇ ਆਂਦੀ ਆ। ਹੋਰ ਕਿਸੇ ਨਵੇਂ ਟੌਪਿਕ ਤੇ ਆਪਾਂ ਗੱਲ ਕਰਦੇ ਆਂ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਅਸੀਂ ਜਿਹੜੇ ਬੱਚੇ ਆ, ਕਈ ਵਾਰੀ ਇਹਨਾਂ ਦੇ ਅਸੀਂ ਵੀ ਜਦੋਂ ਬੱਚੇ ਸੀਗੇ, ਸਾਡਾ ਵੀ ਦਿਲ ਬਹੁਤ ਛੇਤੀ ਡੁੱਲ ਜਾਂਦਾ ਸੀ, ਰੋਣ ਲੱਗ ਜਾਣਾ। ਇਹ ਗੱਲਾਂ ਦੇ ਵਿੱਚ ਸਾਨੂੰ ਜਿਹੜਾ ਰੋਣਾ ਵਾ, ਉਹਦੇ ਵਿੱਚ ਵੀ ਸਾਡਾ ਚਲੋ ਪ੍ਰੈਸ਼ਰ ਲੂਜ਼ ਹੋ ਜਾਂਦਾ, ਸਾਨੂੰ ਪਤਾ ਨਹੀਂ ਹੁੰਦਾ। ਦਿਮਾਗ ਸਾਡਾ ਉੱਥੇ ਕੁ ਤੱਕ ਚੱਲਦਾ ਨਹੀਂ ਹੁੰਦਾ। ਸਾਨੂੰ ਲੱਗਣਾ ਵੀ ਸਿਆਣੇ ਬੰਦੇ ਆ ਜਿਹੜੇ, ਇਹ ਕਿਵੇਂ ਇੱਦਾਂ ਸਾਨੂੰ ਹੌਸਲਾ ਜਿਹਾ ਦੇਈ ਜਾਂਦੇ ਆ, ਕੀ ਇਹ ਕਰੀ ਜਾਂਦੇ ਆ, ਇਹਨਾਂ ਕੋਲੇ ਕਿਵੇਂ ਆ ਇੰਨੀ ਪਾਵਰ। ਪਾਵਰ ਜਿਹੜੀ ਪਾਵਰ ਆ ਅਤੇ ਹੌਸਲਾ ਵਾ, ਇਹ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਡੇ ਐਕਸਪੀਰੀਅੰਸ ਤੋਂ ਮਿਲਦਾ ਵਾ। ਐਕਸਪੀਰੀਅੰਸ ਸਾਡੀ ਜ਼ਿੰਦਗੀ ਦੇ ਵਿੱਚ ਦੇਖੋ, ਅਸੀਂ ਕਹਿੰਦੇ ਹੁੰਦੇ ਆ ਝੱਖੜ ਝੁੱਲੇ ਪਰਬਤਾਂ 'ਤੇ ਅਸੀਂ ਜਾਂਦੇ ਹਾਂ, ਕੋਈ ਡਿੱਗਦਾ, ਕੋਈ ਢਹਿੰਦਾ, ਕੋਈ ਕੁਛ ਕਰਦਾ ਵਾ। ਫਿਰ ਉਹ ਸਾਰੇ ਚੰਗੇ ਮਾੜੇ ਟਾਈਮ ਦੇ ਵਿੱਚੋਂ ਅਸੀਂ ਲੰਘ ਕੇ ਫਿਰ ਅਸੀਂ ਵੱਡੀ ਉਮਰ ਦੇ ਵਿੱਚ ਪਹੁੰਚਦੇ ਹਾਂ। ਜਦੋਂ ਅਸੀਂ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਆ ਜਾਂਦੇ ਹਾਂ, ਉਹਦੇ ਵਿੱਚੋਂ ਅਸੀਂ ਸਿੱਖਦੇ ਹਾਂ ਅਸੀਂ ਬੱਚਿਆਂ ਨੂੰ ਤਕੜੇ ਕਿਵੇਂ ਬਣਾਉਣਾ। ਹੁਣ ਬੱਚੇ ਆ, ਕਈ ਵਾਰੀ ਆ ਕੇ ਦੱਸਦੇ ਆ ਸਾਨੂੰ, ਕੋਈ ਬਿਜ਼ਨਸ ਕਰਦਾ ਵੀ ਉਹ ਨਹੀਂ ਠੀਕ ਹੈਗਾ, ਕੋਈ ਕੰਮ 'ਤੇ ਗਿਆ, ਮੇਰਾ ਦਿਨ ਨਹੀਂ ਠੀਕ ਸੀਗਾ। ਉਹਨਾਂ ਨੂੰ ਇਹ ਕਹੀਦਾ, ਕੋਈ ਗੱਲ ਨਹੀਂ, ਸਾਰੇ ਦਿਨ ਇੱਕੋ ਜਿਹੇ ਨਹੀਂ ਹੁੰਦੇ। ਤੁਸੀਂ ਆਪਦੇ ਹੱਥ ਦੀਆਂ ਉਂਗਲਾਂ ਦੇਖੋ, ਕਦੇ ਵੀ ਨਹੀਂ ਇਹ ਇੱਕੋ ਜਿਹੀਆਂ ਹੋਣਗੀਆਂ, ਹੈ ਵੀ ਨਹੀਂ, ਹੋਣੀਆਂ ਵੀ ਨਹੀਂ। ਅਤੇ ਵੀ ਇਹਨਾਂ ਨੂੰ ਦੇਖ ਕੇ ਆਪਾਂ ਨੂੰ ਇੱਕ ਵਾਹਿਗੁਰੂ ਨੇ ਲੈਸਨ ਦਿੱਤਾ ਹੋਇਆ ਵਾ ਵੀ ਤੁਸੀਂ ਦੱਸੋ ਵੀ ਤੁਹਾਡੀ ਸਾਰੀ ਜ਼ਿੰਦਗੀ ਦੇ ਵਿੱਚ ਕੋਈ ਵੀ ਦਿਨ ਖੁਸ਼ੀ ਦਾ ਵੀ ਨਹੀਂ ਹੋਊਗਾ, ਜੇ ਖੁਸ਼ੀ ਦਾ ਨਹੀਂ ਗਾ, ਕੋਈ ਉਦਾਸੀ ਦੇ ਵੀ ਨਹੀਂ ਸਾਰੇ ਦਿਨ ਹੋਣਗੇ। ਸਾਡੇ ਕੋਲੇ ਚੰਗੇ ਟਾਈਮ ਵੀ ਹੁੰਦੇ ਆ ਅਤੇ ਮਾੜੇ ਟਾਈਮ ਵੀ ਹੁੰਦੇ। ਜਿਹੜਾ ਮਾੜਾ ਟਾਈਮ ਉਹ ਵੀ ਕਦੇ ਨਹੀਂ ਰਹਿੰਦਾ ਹਮੇਸ਼ਾ ਵਾਸਤੇ, ਉਹ ਵੀ ਚਲਿਆ ਜਾਂਦਾ ਵਾ। ਅਤੇ ਚੰਗਾ ਟਾਈਮ ਜਦੋਂ ਸਾਨੂੰ ਹੁੰਦਾ, ਸਾ ਸਾਨੂੰ ਫਟਾਫਟ ਅਸੀਂ ਇੰਜੋਏ ਕਰਦੇ ਹਾਂ, ਬਹੁਤ ਕੁਛ ਕਰਦੇ ਹਾਂ, ਪਲੈਨ ਕਰ ਲੈਂਦੇ ਹਾਂ ਅਤੇ ਉਹ ਸਾਨੂੰ ਫਿਰ ਚੇਤਾ ਭੁੱਲ ਜਾਂਦਾ ਵਾ ਬਈ ਸਾਡੇ ਕੋਲੇ ਚੰਗਾ ਟਾਈਮ ਸੀਗਾ, ਸਾਨੂੰ ਮਾੜੇ ਦਾ ਬਹੁਤਾ ਚੇਤਾ ਰਹਿੰਦਾ। ਸੋ ਜਿੰਨਾ ਵੀ ਟਾਈਮ ਹੈਗਾ ਸਾਡੇ ਕੋਲੇ, ਜ਼ਿੰਦਗੀ ਦੇ ਸਵਾਸ ਸਾਨੂੰ ਦਿੱਤੇ ਆ ਵਾਹਿਗੁਰੂ ਨੇ, ਅਸੀਂ ਇਹੀ ਸੋਚੀਏ ਵੀ ਜਿਹੜਾ ਟਾਈਮ ਸਾਡੇ ਕੋਲੇ, ਜਿਹੜਾ ਮੂਮੈਂਟ ਸਾਡੇ ਕੋਲੇ ਹੈਗਾ, ਬਸ ਅਸੀਂ ਉਹਦੇ ਨਾਲ ਜਾਈਏ, ਉਹਨੂੰ ਹੀ ਅਸੀਂ ਆਪਦੀ ਜ਼ਿੰਦਗੀ ਦਾ ਐਨ ਭਰਪੂਰ ਹਿੱਸਾ ਬਣਾ ਕੇ ਉਹਦੇ ਨਾਲ ਅਸੀਂ ਖੁਸ਼ ਰਹੀਏ। ਉਹਦੇ ਵਾਸਤੇ ਸਾਨੂੰ ਬਈ ਜ਼ਿੰਦਗੀ ਦੀਆਂ ਜਿਹੜੀਆਂ ਸੱਟਾਂ ਲੱਗਦੀਆਂ ਵਾ ਜਾਂ ਸਾਨੂੰ ਉਦਾਸੀ ਹੁੰਦੀ ਆ, ਅਸੀਂ ਉਹਨਾਂ ਨੂੰ ਭੁਲਾ ਕੇ ਆਪਦੀ ਖੁਸ਼ੀ ਵਿੱਚ ਬਦਲ ਦਈਏ। ਇਸੇ ਤਰ੍ਹਾਂ ਹੀ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਵੀ ਕੋਈ ਗੱਲ ਨਹੀਂ, ਛੋਟਾ ਬੱਚਾ ਹੁਣ ਜਦੋਂ ਡਿੱਗ ਪੈਂਦਾ, ਅਸੀਂ ਕਹਿੰਦੇ ਹਾਂ ਲੈ ਆਪਾਂ ਜਦੋਂ ਛੋਟੇ, ਮੈਨੂੰ ਯਾਦ ਆ ਜਦੋਂ ਮੇਰੇ ਬੱਚੇ ਛੋਟੇ ਸੀ, ਮੈਂ ਕਹਿੰਦਾ ਹਾਏ ਵੀ ਸੱਟ ਵੱਜੀ।
ਪਰ ਫਿਰ ਜਿਵੇਂ ਹੁਣ ਤੁਹਾਨੂੰ ਦੱਸਦੇ ਆ, ਸਾਨੂੰ ਅਗਾਂਹ ਪਤਾ ਲੱਗਦਾ ਵਾ, ਜਦੋਂ ਇਹ ਗਰਾਊਂਡ ਵਿੱਚ ਜਾਂਦੇ ਆ ਬੱਚੇ, ਸਕੂਲਾਂ 'ਚ ਜਾਂਦੇ ਆ, ਗੇਮਸ ਕਰਦੇ ਆ, ਕਿੰਨੀਆਂ ਸੱਟਾਂ ਲੱਗਦੀਆਂ। ਉਹ ਆਟੋਮੈਟਿਕਲੀ ਨਾ ਜਿਹੜੀ ਮਾਂ ਹੁੰਦੀ ਆ, ਉਹਦਾ ਇੰਨਾ ਕੁ ਵੱਡਾ ਦਿਲ ਹੋ ਜਾਂਦਾ ਵਾ, ਭਾਵਾਂ ਦੀ ਤਕਲੀਫ ਹੁੰਦੀ ਆ ਉਹਨੂੰ ਵੀ, ਪਰ ਉਹ ਹੌਲੀ ਹੌਲੀ ਬੱਚੇ ਨੂੰ ਬਹੁਤ ਜ਼ਿਆਦਾ ਸਟਰੋਂਗ ਬਣਾ ਦਿੰਦੀ ਆ। ਅਤੇ ਨਾਲੇ ਅਸੀਂ ਆਪਦਾ ਵੀ ਉਹਨਾਂ ਨੂੰ ਦੱਸੀਏ ਵੀ ਕੋਈ ਗੱਲ ਨਹੀਂ, ਸੱਟਾਂ ਜੇ ਲੱਗਦੀਆਂ ਠੀਕ ਵੀ ਹੁੰਦੀਆਂ ਵਾ, ਦਿਲ ਨਹੀਂ ਛੱਡਣਾ। ਉਹ ਜਿਹੜਾ ਤੁਹਾਡਾ ਮਿਸ਼ਨ ਆ, ਉਹ ਤੋਂ ਪਾਸੇ ਨਹੀਂ ਹੋਣਾ ਗਾ, ਉਹਦੇ ਵਿੱਚ ਵਿੱਚ ਰਹਿਣਾ ਵਾ ਹਮੇਸ਼ਾ। ਅਸੀਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਬੱਚਿਆਂ ਨੂੰ ਇਹ ਸਿਖਾਈਏ, ਪਰਮਾਤਮਾ ਨੂੰ ਵਾਹਿਗੁਰੂ ਕਹਿ ਕੇ ਤੁਸੀਂ ਜਾਓ, ਉਹ ਆਲਵੇਜ਼ ਤੁਹਾਡੇ ਨਾਲ ਹੀ ਹੋਣਗੇ। ਅਤੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਬਹੁਤ ਪਾਵਰ ਮਿਲਦੀ ਆ। ਜਾਂ ਫਿਰ ਵੀ ਅਸੀਂ ਕਹਿੰਦੇ ਹਾਂ ਪਰਮਾਤਮਾ ਜਿਹੜਾ ਉਹ ਬਲੈਸਿੰਗ ਬਹੁਤ ਦਿੰਦੇ ਆ, ਹੈ ਨਾ, ਅਤੇ ਵੀ ਤੁਸੀਂ ਉਹਨਾਂ ਦੀ ਬਲੈਸਿੰਗ ਲੈ ਕੇ ਫਿਰ ਜਾਓ ਤੁਸੀਂ ਸਕੂਲ ਨੂੰ, ਜਿੱਥੇ ਵੀ ਜਾਣਾ ਬਾਹਰ ਨੂੰ, ਤੁਸੀਂ ਬਲੈਸਿੰਗ ਲੈ ਕੇ ਜਾਓ, ਮੱਥਾ ਟੇਕ ਕੇ ਜਾਓ, ਵਾਹਿਗੁਰੂ ਕਹੋ। ਇਹੋ ਜਿਹੀਆਂ ਚੀਜ਼ਾਂ ਦੇ ਨਾਲ ਨਾ ਬੱਚਾ ਹੌਲੀ ਹੌਲੀ ਇੱਕ ਤਾਂ ਤਕੜਾ ਹੋਣ ਲੱਗ ਜਾਂਦਾ, ਇੱਕ ਉਹਦਾ ਵਿਸ਼ਵਾਸ ਬਹੁਤ ਹੋ ਜਾਂਦਾ। ਅਤੇ ਮੇਰਾ ਖਿਆਲ ਆ ਠੀਕ ਆ ਹੁਣ ਇੰਨੇ ਕੁ ਤੱਕ। ਅਤੇ ਹੁਣ ਆਪਾਂ ਚਲੋ ਚੱਲਦੇ ਹਾਂ, ਅਗਲਾ ਫੇਰ ਮੈਂ ਕੋਈ ਬਲੌਗ ਬਣਾਉਂਗੀ, ਉਹਦੇ ਵਿੱਚ ਵੀ ਆਪਾਂ ਦੇਖਦੇ ਰਵਾਂਗੇ। ਅੱਜ ਮੇਰਾ ਫਿਰ ਇਰਾਦਾ ਜਿਹਾ ਬਣਿਆ, ਮੈਂ ਕਿਹਾ ਚੱਲ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ। ਅਤੇ ਚਲੋ ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਫੇਰ ਮਿਲਦੇ ਹਾਂ। ਓਕੇ।